ਮੈਂ ਜਦੋਂ ਇਹ ਵੀਡੀਓ ਸ਼ੂਟ ਕਰ ਰਿਹਾ, ਅੱਜ ਤਰੀਕ ਹੈਗੀ ਆ 12, ਹੋ ਸਕਦਾ ਤੁਹਾਡੇ ਤੱਕ ਇੱਕ ਦੋ ਦਿਨ ਬਾਅਦ ਵਿੱਚ ਪਹੁੰਚੇ, ਪਰ ਅੱਜ ਦੇ ਹਾਲਾਤ ਇਹ ਹੈਗੇ ਆ, ਪਿਛਲੇ 2 ਦਿਨ ਤੋਂ ਇੰਡੀਆ ਦੇ social media, internet, news room, ਜਿੰਨੇ ਵੀ ਨਿਊਜ਼ ਚੈਨਲ ਨੇ, ਲੋਕਾਂ ਦੇ ਘਰਾਂ ਦੇ ਵਿੱਚ ਇੱਕ ਖਬਰ ਨੇ ਬਾਕੀ ਦੀਆਂ ਸਾਰੀਆਂ ਖਬਰਾਂ ਨੂੰ ਪਿੱਛੇ ਛੱਡਿਆ ਹੋਇਆ ਵਾ। ਚਾਹੇ ਉਹ ਕੋਈ ਰਾਜਨੀਤਿਕ ਖਬਰ ਆ, ਕਿਸੇ ਵੀ ਤਰ੍ਹਾਂ ਦੀ ਖਬਰ ਆ, ਪੂਰੇ ਇੰਡੀਆ ਦੇ ਵਿੱਚ ਜਿਹੜੀ ਇੱਕ ਖਬਰ ਸਭ ਤੋਂ ਉੱਪਰ ਚੱਲ ਰਹੀ ਆ, ਉਹ ਇੱਕ ਕਹਾਣੀ ਹੈਗੀ ਆ ਇੱਕ ਵੀਡੀਓ ਦੀ ਤੇ ਇੱਕ ਲੇਖ ਦੀ। 1 ਘੰਟਾ 21 ਮਿੰਟ ਤੇ 46 ਸਕਿੰਟ ਦਾ ਇੱਕ ਵੀਡੀਓ ਤੇ 24 ਪੰਨਿਆਂ A4 sheet ਦੇ ਉੱਪਰ ਲਿਖਿਆ ਹੋਇਆ ਇੱਕ ਸੁਸਾਈਡ ਨੋਟ, ਇਹਨਾਂ ਦੋਨਾਂ ਦੀ ਇਹ ਕਹਾਣੀ ਆ। ਇਸ ਵੀਡੀਓ ਦੇ ਵਿੱਚ ਇੱਕ 34 ਸਾਲ ਦਾ ਇਨਸਾਨ ਆਪਣੀ ਵਿਥਿਆ ਦੱਸ ਰਿਹਾ, ਬਹੁਤ ਡਿਟੇਲ ਦੇ ਵਿੱਚ ਉਹਨੇ ਬਹੁਤ ਕੁਝ ਦੱਸਿਆ, 6 ਇਨਸਾਨਾਂ ਦੇ ਨਾਮ ਲਏ ਆ ਸੀਰੀਅਲ ਵਾਈਜ਼ ਕਰਕੇ। ਉਹ ਇਨਸਾਨ ਉਹਦੀ ਜ਼ਿੰਦਗੀ ਇਸ ਹੱਦ ਤੱਕ ਬੁਰੀ ਕਰਨ ਦੇ ਵਿੱਚ ਰਿਸਪੌਂਸੀਬਲ ਨੇ। ਉਸ ਤੋਂ ਬਾਅਦ ਅੱਗੇ ਉਹ 12 ਆਪਣੀਆਂ ਵਿਸ਼ਿਜ਼ ਦੱਸਦਾ, ਉਹਨਾਂ ਦੇ ਵਿੱਚੋਂ 12ਵੀਂ ਉਹ ਹੈਗੀ ਆ ਜਿਹੜੀ ਕਿਸੇ ਵੀ ਇਨਸਾਨ ਦੇ, ਜਾਗਦੀ ਜ਼ਮੀਰ ਵਾਲੇ ਇਨਸਾਨ ਦੇ ਲੂੰ ਕੰਡੇ ਖੜੇ ਕਰ ਦੂਗੀ, ਉਹਦਾ ਦਿਮਾਗ ਪੂਰੀ ਤਰ੍ਹਾਂ ਦੇ ਨਾਲ ਸੁੰਨ ਹੋ ਜਾਊਗਾ। ਇਸ ਵੀਡੀਓ ਦੇ ਇੰਟਰਨੈਟ ਦੇ ਉੱਪਰ ਵਾਇਰਲ ਹੋਣ ਤੋਂ ਥੋੜੀ ਦੇਰ ਤੋਂ ਬਾਅਦ ਹੀ ਜਿਸ ਫਲੈਟ ਦੇ ਵਿੱਚ, ਜਿਸ ਕਮਰੇ ਦੇ ਵਿੱਚ ਇਹ ਵੀਡੀਓ ਬਣਾਇਆ ਗਿਆ, ਬੈਂਗਲੁਰੂ ਦੇ ਵਿੱਚ ਇਹ ਬਣਾਇਆ ਗਿਆ, ਕਰਨਾਟਕ ਦੇ ਵਿੱਚ, ਬੈਂਗਲੁਰੂ ਪੁਲਿਸ ਥੋੜੀ ਦੇਰ ਤੋਂ ਬਾਅਦ ਉੱਥੇ ਪਹੁੰਚਦੀ ਆ। ਜਿਹੜਾ ਇਨਸਾਨ ਇਸ ਵੀਡੀਓ ਦੇ ਵਿੱਚ ਜਾਗਦਾ, ਜਿਉਂਦਾ, ਗੱਲਾਂ ਕਰਦਾ ਦਿਖ ਰਿਹਾ ਸੀ, ਆਪਣੀ ਵਿਥਿਆ ਦੱਸਦਾ ਦਿਖ ਰਿਹਾ ਸੀ, ਉਹ ਆਪਣੇ ਬੈੱਡਰੂਮ ਦੇ ਵਿੱਚ ਹੁਣ ਉਹ ਨਹੀਂ ਸੀਗਾ। ਉਹ ਇਸ ਜਹਾਨ ਤੋਂ ਕੂਚ ਕਰ ਚੁੱਕਿਆ ਸੀ, ਪਿੱਛੇ ਛੱਡ ਗਿਆ ਇੱਕ ਡੈੱਡ ਬੋਡੀ ਤੇ ਛਾਤੀ ਦੇ ਉੱਪਰ ਚਿਪਕਾਇਆ ਹੋਇਆ ਉਹ 24 ਪੰਨਿਆਂ ਦਾ ਸੁਸਾਈਡ ਨੋਟ। ਇਹ ਕਹਾਣੀ ਆ 34 ਸਾਲ ਦੇ ਇੱਕ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਲੜਕੇ ਅਤੁਲ ਸੁਭਾਸ਼ ਦੀ। ਇਹ ਕਹਾਣੀ ਆ ਇੰਡੀਆ ਦੇ ਸਿਸਟਮ ਦੀ। ਇਹ ਕਹਾਣੀ ਆ ਉਹਨਾਂ ਕਾਰਨਾਂ ਦੀ ਜਿਨ੍ਹਾਂ ਦੇ ਕਰਕੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਜਿਹੜੇ ਇੱਥੇ ਚੰਗੀ ਰੋਜੀ ਰੋਟੀ ਕਮਾ ਕੇ ਖਾ ਸਕਦੇ ਆ, ਉਹ ਵੀ ਇੰਡੀਆ ਨੂੰ ਛੱਡ ਕੇ ਬਾਹਰਲੇ ਦੇਸ਼ਾਂ ਵਿੱਚ ਚਲੇ ਜਾਂਦੇ ਆ। ਅਤੁਲ ਸੁਭਾਸ਼ ਬਿਹਾਰ ਦੇ ਸਮਸਤੀਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਇਹ ਲੜਕਾ ਛੋਟੀ ਉਮਰ ਤੋਂ ਬਹੁਤ ਜ਼ਿਆਦਾ ਇੰਟੈਲੀਜੈਂਟ, ਬੀਟੈਕ ਕਰਦਾ ਕੰਪਿਊਟਰ ਸਾਇੰਸ ਦੇ ਵਿੱਚ, ਪਰ ਇੱਥੇ ਹੀ ਇਹ ਨਹੀਂ ਰੁਕਦਾ। ਅੱਜ ਕੱਲ ਦਾ ਜ਼ਮਾਨਾ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਵਾ, ਉਹਦੇ ਵਿੱਚ ਇਹ ਮਾਸਟਰ ਡਿਗਰੀ ਕਰਦਾ। ਉਸ ਤੋਂ ਬਾਅਦ ਕਿਉਂਕਿ ਕੰਪਿਊਟਰ ਨਾਲ ਰਿਲੇਟਡ ਜਿੰਨਾ ਵੀ ਕੰਮਕਾਰ ਹੈਗਾ, ਜਿੰਨੀਆਂ ਵੀ ਜੌਬਸ ਨੇ, ਉਹ ਬੈਂਗਲੌਰ ਨੇ। ਬੈਂਗਲੌਰ ਨੂੰ ਇੰਡੀਆ ਦੀ ਸਿਲੀਕਨ ਵੈਲੀ ਵੀ ਕਿਹਾ ਜਾਂਦਾ। ਉਸੇ ਤਰ੍ਹਾਂ ਹੀ ਅਤੁਲ ਵੀ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਬੈਂਗਲੁਰੂ ਪਹੁੰਚਦਾ। ਕਿਉਂਕਿ ਇਹ ਲੜਕਾ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਆ, ਛੇਤੀ ਹੀ ਇਹਨੂੰ ਇੱਕ ਬਹੁਤ ਹੀ ਜ਼ਿਆਦਾ ਹਾਈਲੀ ਪੇਡ ਜੌਬ ਮਿਲਦੀ ਆ।
ਕਿੰਨੀ ਹਾਈਲੀ ਪੇਡ? 40 ਲੱਖ ਰੁਪਈਆ ਹਰ ਮਹੀਨੇ, ਇੰਨੀ ਹਾਈਲੀ ਪੇਡ। ਬਿਹਾਰ ਦੇ ਇੱਕ ਛੋਟੇ ਜਿਹੇ ਏਰੀਏ ਤੋਂ ਉੱਠ ਕੇ ਇਹ ਲੜਕਾ ਬੈਂਗਲੌਰ ਦੇ ਬਿਲਕੁਲ ਸਿਖਰ ਦੇ ਉੱਪਰ ਪਹੁੰਚ ਚੁੱਕਿਆ, ਪ੍ਰੋਫੈਸ਼ਨਲ ਲਾਈਫ ਸੈੱਟ ਹੋ ਚੁੱਕੀ ਆ। ਹੁਣ ਟਾਈਮ ਆ ਗਿਆ ਵਿਆਹ ਕਰਵਾਉਣ ਦਾ। ਮਾਤਾ ਪਿਤਾ ਨੂੰ ਆਪਣੇ ਲੜਕੇ ਦੇ ਵਿਆਹ ਦੀ ਫਿਕਰ ਹੁੰਦੀ ਆ, ਤਾਂ ਉਹਦੇ ਲਈ ਅੱਜ ਕੱਲ ਚੱਲਦੀਆਂ ਮੈਟਰੀਮੋਨੀਅਲ ਵੈਬਸਾਈਟਸ ਨੂੰ ਦੇਖਿਆ ਜਾਂਦਾ। ਲੜਕਾ ਬੈਂਗਲੌਰ ਵਿੱਚ ਹੈਗਾ, ਕੰਪਿਊਟਰ ਸਾਇੰਸ ਦੇ ਨਾਲ ਰਿਲੇਟਡ ਉਹਦਾ ਕੰਮਕਾਰ ਹੈਗਾ, ਤਾਂ ਲੜਕੀ ਵੀ ਉਸ ਤਰ੍ਹਾਂ ਦੀ ਮਿਲ ਜੇ ਤਾਂ ਵਧੀਆ ਰਹਿਣਗੇ, ਅੰਡਰਸਟੈਂਡਿੰਗ ਬੈਟਰ ਰਹਿੰਦੀ ਆ, ਇੱਕ ਦੂਸਰੇ ਦੀ ਜ਼ਿੰਦਗੀ, ਪ੍ਰੋਫੈਸ਼ਨਲ ਲਾਈਫ, ਲਾਈਫ ਸਟਾਈਲ, ਕੰਮਕਾਰ ਦਾ ਪਤਾ ਰਹਿੰਦਾ ਵਾ, ਤਾਂ ਆਪਸ 'ਚ ਬਣਦੀ ਥੋੜੀ ਸੌਖੀ ਆ। ਇਹੀ ਸੋਚ ਕੇ ਅਤੁਲ ਦੇ ਮਾਪੇ ਕੋਈ ਇਹੋ ਜਿਹੀ ਲੜਕੀ ਲੱਭਦੇ ਆ ਜਿਹੜੀ ਕੰਪਿਊਟਰ ਬੈਕਗ੍ਰਾਉਂਡ ਦੇ ਨਾਲ ਜੁੜੀ ਹੁੰਦੀ ਆ। ਉਹਨਾਂ ਦੀ ਜਿਹੜੀ ਤਲਾਸ਼ ਆ ਮੈਟਰੀਮੋਨੀਅਲ ਵੈਬਸਾਈਟਸ ਦੇ ਉੱਪਰ, ਉਹ ਜਾ ਕੇ ਖਤਮ ਹੁੰਦੀ ਆ ਨਿਕਿਤਾ ਸੰਗਾਨੀਆ ਨਾਮ ਦੀ ਲੜਕੀ ਦੇ ਉੱਪਰ। ਇਹਨੇ ਵੀ ਬੀਟੈਕ ਕੀਤੀ ਆ, ਕੰਪਿਊਟਰ ਸਾਇੰਸ ਦੀ ਇੰਜੀਨੀਅਰ ਆ ਤੇ ਯੂਪੀ ਤੋਂ ਬਿਲੋਂਗ ਕਰਦੀ ਆ। ਪੇਰੈਂਟਸ ਨੂੰ ਇਹ ਲੜਕੀ ਪਸੰਦ ਆ ਜਾਂਦੀ ਆ। 26 ਅਪ੍ਰੈਲ 2019 ਨੂੰ ਵਾਰਾਣਸੀ ਦੇ ਵਿੱਚ ਹਿੰਦੁਸਤਾਨ ਇੰਟਰਨੈਸ਼ਨਲ ਹੋਟਲ, ਬਹੁਤ ਹੀ ਧੂਮਧਾਮ ਦੇ ਨਾਲ ਇਹਨਾਂ ਦਾ ਵਿਆਹ ਹੁੰਦਾ। ਵਿਆਹ ਤੋਂ ਥੋੜੇ ਦਿਨਾਂ ਤੋਂ ਬਾਅਦ, ਕਿਉਂਕਿ ਅਤੁਲ ਦਾ ਸਾਰਾ ਕੰਮਕਾਰ, ਹੁਣ ਉਹਦੀ ਜੌਬ ਬੈਂਗਲੌਰ ਹੈਗੀ ਆ, ਤਾਂ ਇਹ ਨਵਾਂ ਵਿਆਹਿਆ ਜੋੜਾ ਬੈਂਗਲੌਰ ਚਲੇ ਜਾਂਦੇ ਆ। ਲਾਈਫ ਠੀਕ ਠਾਕ ਚੱਲਦੀ ਆ, ਜਵਾਨ ਨੇ, ਨਵਾਂ ਵਿਆਹ ਹੋਇਆ, ਖੁਸ਼ੀਆਂ ਨੇ, ਮਾਣਦੇ ਆ। ਹੁਣ ਥੋੜੀ ਦੇਰ ਤੋਂ ਬਾਅਦ ਨਿਕਿਤਾ ਦੇ ਜਿਹੜੇ ਮਦਰ ਨੇ, ਨਿਸ਼ਾ ਸਿੰਘਾਨੀਆ, ਕਿਉਂਕਿ ਉਹਨਾਂ ਦੀ ਬੇਟੀ ਘਰੋਂ ਪਹਿਲੀ ਵਾਰ ਬਾਹਰ ਗਈ ਆ, ਤਾਂ ਉਹਨੂੰ ਮਿਲਣ ਲਈ, ਕੁਝ ਦਿਨ ਉਹਦੇ ਨਾਲ ਰਹਿਣ ਲਈ ਬੈਂਗਲੁਰੂ ਪਹੁੰਚਦੇ ਆ। ਜਦੋਂ ਉੱਥੇ ਪਹੁੰਚਦੇ ਆ, ਸ਼ਾਇਦ ਵਿਆਹ ਦੇ ਟਾਈਮ ਵੀ ਉਹਨਾਂ ਨੂੰ ਇੰਨਾ ਅੰਦਾਜ਼ਾ ਨਹੀਂ ਸੀ, ਪਰ ਜਦੋਂ ਉੱਥੇ ਜਾ ਕੇ ਉਹ ਰਹਿੰਦੇ ਆ, ਆਪਣੇ ਜਵਾਈ ਦਾ ਘਰ-ਬਾਰ ਦੇਖਦੇ ਆ, ਉਹਦਾ ਲਾਈਫ ਸਟਾਈਲ ਦੇਖਦੇ ਆ, ਉਹਦਾ ਕੰਮਕਾਰ ਦੇਖਦੇ ਆ, ਇਹ ਪਹਿਲੀ ਵਾਰ ਆ ਜਦੋਂ ਉਹਨਾਂ ਨੂੰ ਸਮਝ ਲੱਗਦੀ ਆ ਕਿ ਉਹਨਾਂ ਦਾ ਜਵਾਈ ਅਤੁਲ ਸੁਭਾਸ਼ ਅਸਲ ਦੇ ਵਿੱਚ ਕਿੰਨਾ ਅਮੀਰ ਇਨਸਾਨ ਹੈਗਾ, ਉਹਦੀ ਜਿਹੜੀ ਜੌਬ ਆ ਉਹ ਕਿੰਨੀ ਜ਼ਿਆਦਾ ਇੰਪੋਰਟੈਂਟ ਆ, ਕਿੰਨੀ ਜ਼ਿਆਦਾ ਉਹਦੀ ਸੈਲਰੀ ਹੈਗੀ। ਇਨਸਾਨਾਂ ਦੀਆਂ ਭਾਵਨਾਵਾਂ ਅਜੀਬ ਖੇਡ ਖੇਡਦੀਆਂ ਨੇ, ਕਦੇ ਉਹ ਕਿਸੇ ਨੂੰ ਸਿੱਧੇ ਰਸਤੇ ਲੈ ਜਾਂਦੀਆਂ, ਕਿਸੇ ਨੂੰ ਬਿਲਕੁਲ ਪੁੱਠੇ ਰਸਤੇ ਲੈ ਜਾਂਦੀਆਂ। ਨਿਸ਼ਾ ਸੰਗਾਨੀਆ ਜਿੱਥੇ ਇੱਕ ਪਾਸੇ ਆਪਣੀ ਬੇਟੀ ਲਈ, ਆਪਣੇ ਜਵਾਈ ਦੇ ਲਈ ਖੁਸ਼ ਹੋ ਸਕਦੇ ਸੀ, ਪਰ ਉੱਥੇ ਹੀ ਇੱਕ ਗਲਤ ਰਸਤਾ, ਇੱਕ ਗਲਤ ਚੀਜ਼ ਦਿਮਾਗ ਦੇ ਵਿੱਚ ਆ ਜਾਂਦੀ ਆ, ਇੱਕ ਗਲਤ ਬੀਜ ਦਿਮਾਗ ਦੇ ਵਿੱਚ ਉਤਪੰਨ ਹੋ ਜਾਂਦਾ। ਉਹ ਆਉਂਦਾ ਮਮਤਾ ਤੋਂ ਨਿਕਲਿਆ ਹੋਇਆ। ਜਿਹੜੀ ਮਮਤਾ ਵਾ, ਇਹਨੇ ਬਹੁਤ ਕੁਝ ਕਰਾਇਆ ਇਤਿਹਾਸ ਦੇ ਵਿੱਚ ਵੀ। ਕੌਰਵਾਂ ਪਾਂਡਵਾਂ ਦੀ ਲੜਾਈ ਦੇਖੀ ਆ, ਰਾਮਚੰਦਰ ਜੀ ਦਾ ਬਨਵਾਸ ਦੇਖਿਆ ਵਾ, ਬਹੁਤ ਕੁਝ ਆ। ਹੁਣ ਗੱਲ ਇਹ ਹੈਗੀ ਆ, ਨਿਕਿਤਾ ਦਾ ਇੱਕ ਛੋਟਾ ਭਾਈ ਹੈਗਾ ਅਨੁਰਾਗ ਸਿੰਘਾਨੀਆ। ਅਨੁਰਾਗ ਸਿੰਘਾਨੀਆ ਉਹ ਸਭ ਕੁਝ ਹੈ ਜੋ ਉਹਨਾਂ ਦਾ ਜਵਾਈ ਅਤੁਲ ਸੁਭਾਸ਼ ਨਹੀਂ ਹੈਗਾ। ਅਤੁਲ ਸੁਭਾਸ਼ ਇੱਕ ਬਹੁਤ ਪੜ੍ਹਿਆ ਲਿਖਿਆ ਮਿਹਨਤੀ ਇਨਸਾਨ ਆ, ਪਰ ਜਦੋਂ ਕਿ ਉਹਦੀ ਹੀ ਵਾਈਫ ਦਾ ਜਿਹੜਾ ਬ੍ਰਦਰ ਹੈ ਅਨੁਰਾਗ ਸਿੰਘਾਨੀਆ, ਉਹਦਾ ਕੰਮਕਾਰ ਕੋਈ ਖਾਸ ਨਹੀਂ ਹੈ, ਨਾ ਉਹਨੇ ਪੜ੍ਹਾਈ ਲਿਖਾਈ ਕੋਈ ਖਾਸ ਕੀਤੀ ਆ। ਤਾਂ ਹੁਣ ਮਮਤਾ ਦੇ ਵਿੱਚ ਆ ਕੇ ਨਿਸ਼ਾ ਸਿੰਘਾਨੀਆ ਆਪਣੇ ਬੇਟੇ ਨੂੰ ਸੈੱਟ ਕਰਨਾ ਸੋਚਦੇ ਆ। ਕਿਹਦੇ ਸਿਰ ਦੇ ਉੱਪਰ ਪੈਰ ਰੱਖ ਕੇ? ਆਪਣੇ ਹੀ ਜਵਾਈ ਅਤੁਲ ਸੁਭਾਸ਼ ਦੇ ਸਿਰ ਦੇ ਉੱਪਰ ਪੈਰ ਰੱਖ ਕੇ, ਉਹਦੇ ਕਮਾਏ ਹੋਏ ਪੈਸਿਆਂ ਤੋਂ। ਆਪਣੀ ਬੇਟੀ ਨੂੰ ਕਹਿੰਦੇ ਆ ਉਹ, ਨਿਕਿਤਾ ਨੂੰ, ਕਿ ਤੂੰ ਅਤੁਲ ਨੂੰ ਕਹਿ ਕਿ ਉਹ ਅਨੁਰਾਗ ਦੀ ਪੈਸਿਆਂ ਦੇ ਵਿੱਚ ਮਦਦ ਕਰੇ, ਜੋ ਕਿ ਅਤੁਲ ਕਰਦਾ ਵੀ ਆ। ਲੱਖਾਂ ਰੁਪਏ ਦਾ ਲੈਣ ਹੁੰਦਾ ਵਾ, ਇੱਕੋ ਪਾਸੇ ਪੈਸੇ ਜਾ ਰਹੇ ਆ, ਉਹ ਜਾ ਰਿਹਾ ਅਨੁਰਾਗ ਕੋਲੇ। ਬਹੁਤ ਵਾਰ ਇੱਕ ਬਹੁਤ ਹੀ ਛੋਟੇ ਪੀਰੀਅਡ ਦੇ ਵਿੱਚ ਬਹੁਤ ਲੱਖਾਂ ਰੁਪਏ ਅਤੁਲ ਨਿਕਿਤਾ ਦੇ ਕਹਿਣ ਦੇ ਉੱਪਰ ਅਨੁਰਾਗ ਨੂੰ ਦਿੰਦੇ ਆ। ਪਰ ਚਾਹੇ ਕਿੰਨਾ ਵੀ ਪੈਸਾ ਤੁਸੀਂ ਕਮਾ ਰਹੇ ਹੋ, ਉਹ ਕਿਤੇ ਨਾ ਕਿਤੇ ਤੁਹਾਡੀ ਮਿਹਨਤ ਦਾ ਪੈਸਾ ਹੁੰਦਾ। ਦੂਸਰੀ ਗੱਲ ਇਹ ਆ, ਜਿਹੜੇ ਲੋਕਾਂ ਨੇ ਇੰਨੀ ਹੱਡ ਭੰਨਵੀਂ ਮਿਹਨਤ ਕਰਕੇ ਉਹ ਪੈਸਾ ਕਮਾਇਆ ਹੁੰਦਾ, ਉਹਨਾਂ ਨੂੰ ਉਸ ਪੈਸੇ ਦੀ ਕੀਮਤ ਵੀ ਚੰਗੀ ਤਰ੍ਹਾਂ ਪਤਾ ਹੁੰਦੀ ਆ। ਹੌਲੀ ਹੌਲੀ ਕਰਕੇ ਇਹ ਜਿਹੜੀਆਂ ਡਿਮਾਂਡਸ ਨੇ, ਇਹ ਵੱਧਦੀਆਂ ਜਾਂਦੀਆਂ ਨੇ। ਸਹੁਰਾ ਪਰਿਵਾਰ ਨੂੰ ਇਹ ਲੱਗਦਾ ਕਿ ਸ਼ਾਇਦ ਜਵਾਈ ਦਾ ਕਿਸੇ ਇਹੋ ਜਿਹੇ ਦਰਖਤ ਨੂੰ ਹੱਥ ਪਿਆ ਹੋਇਆ ਜਿੱਥੋਂ ਬਸ ਨੋਟ ਲੈਂਦੇ ਤੁਰੇ ਜਾਂਦੇ ਆ। ਫਾਈਨਲੀ ਕੁਝ ਮਹੀਨਿਆਂ ਦੇ ਵਿੱਚ ਹੀ ਡਿਮਾਂਡ ਹੋ ਜਾਂਦੀ ਆ 50 ਲੱਖ ਰੁਪਏ ਤੱਕ ਦੀ। ਇੰਨੀ ਅਮਾਉਂਟ ਸੁਣ ਕੇ ਅਤੁਲ ਸੁਭਾਸ਼ ਵੀ ਥੋੜਾ ਝਿਜਕਦੇ ਆ ਤੇ ਉਹ ਨਿਕਿਤਾ ਨੂੰ ਇੰਨੀ ਜ਼ਿਆਦਾ ਅਮਾਉਂਟ ਦੇਣ ਤੋਂ ਮਨਾ ਕਰ ਦਿੰਦੇ ਆ। ਇੱਥੇ ਹੀ ਜਿਹੜੀ ਵਿਆਹ ਦੀ ਉਹਨਾਂ ਦੀ ਪਟੜੀ ਦੇ ਉੱਪਰ ਟ੍ਰੇਨ ਚੱਲ ਰਹੀ ਸੀ, ਉਹ ਪੂਰੀ ਤਰ੍ਹਾਂ ਦੇ ਨਾਲ ਤੇ ਹਮੇਸ਼ਾ ਦੇ ਲਈ ਆਪਣੀ ਪਟੜੀ ਤੋਂ ਉੱਤਰ ਜਾਂਦੀ ਆ। ਇਸ ਟਾਈਮ ਤੱਕ ਉਹਨਾਂ ਦੇ ਘਰੇ ਇੱਕ ਛੋਟਾ ਬੇਟੇ ਨੇ ਜਨਮ ਲਿਆ ਵਾ, ਉਹ ਹਾਲੇ ਸਿਰਫ ਕੁਝ ਮਹੀਨਿਆਂ ਦਾ ਵਾ। ਨਿਕਿਤਾ ਆਪਣੇ ਬੇਟੇ ਨੂੰ ਲੈ ਕੇ ਵਾਪਸ ਆਪਣੇ ਪੇਕੇ ਘਰ ਯੂਪੀ ਪਹੁੰਚ ਜਾਂਦੇ ਆ। ਇਸ ਘਟਨਾ ਤੋਂ ਸਿਰਫ ਕੁਝ ਮਹੀਨੇ ਪਹਿਲਾਂ ਹੀ ਨਿਕਿਤਾ ਦੇ ਜਿਹੜੇ ਪਿਤਾ ਜੀ ਹੁੰਦੇ ਆ, ਉਹਨਾਂ ਦਾ ਦਿਲ ਦੇ ਦੌਰੇ ਦੇ ਨਾਲ ਦੇਹਾਂਤ ਹੋਇਆ। ਨਿਕਿਤਾ ਨੇ ਖੁਦ ਇਹ ਗੱਲ ਅਤੁਲ ਨੂੰ ਦੱਸੀ ਆ ਕਿ ਉਹਨਾਂ ਨੂੰ ਪਿਛਲੇ 10 ਜਾਂ 15 ਸਾਲ ਤੋਂ ਹੀ ਕਹਿ ਲਓ ਦਿਲ ਦੀ ਬਿਮਾਰੀ ਦੇ ਨਾਲ ਉਹ ਪੀੜਤ ਨੇ। ਇਲਾਜ ਉਹਨਾਂ ਦਾ ਚੱਲਦਾ ਰਹਿੰਦਾ, ਦਵਾਈਆਂ ਉਹ ਖਾਂਦੇ ਰਹਿੰਦੇ ਆ, ਹਸਪਤਾਲਾਂ ਦੇ ਚੱਕਰ ਵਗੈਰਾ ਉਹਨਾਂ ਦੇ ਚੱਲ ਰਹੇ ਆ। ਇੰਨੀ ਚੀਜ਼ ਅਤੁਲ ਨੂੰ ਪਤਾ ਹੈ। ਜਦੋਂ ਉਹਨਾਂ ਦਾ ਦੇਹਾਂਤ ਹੁੰਦਾ, ਉਦੋਂ ਵੀ ਇਹੀ ਸਭ ਚੀਜ਼ਾਂ ਹੋਈਆਂ, ਇਹੀ ਚੀਜ਼ਾਂ ਡਾਕਟਰ ਦੀ ਰਿਪੋਰਟ ਦੇ ਵਿੱਚ ਲਿਖੀਆਂ ਗਈਆਂ। ਪਰ ਹੁਣ ਉਸ ਗੱਲ ਨੂੰ ਕੁਝ ਮਹੀਨੇ ਲੰਘਦੇ ਆ, ਆਪਸ ਦੇ ਵਿੱਚ ਉਹ 50 ਲੱਖ ਰੁਪਏ ਨਾ ਦੇਣ ਕਰਕੇ ਮਨਮੁਟਾਵ ਹੁੰਦਾ ਤੇ ਨਿਕਿਤਾ ਵਾਪਸ ਆਪਣੇ ਘਰ ਪਹੁੰਚ ਜਾਂਦੇ ਆ। ਹੁਣ ਘਰੇ ਪਹੁੰਚਣ ਤੋਂ ਬਾਅਦ ਉੱਥੇ ਆਲਰੇਡੀ ਹੈ ਉਹਨਾਂ ਦਾ ਭਾਈ ਅਨੁਰਾਗ ਤੇ ਉਹਨਾਂ ਦੇ ਮਾਤਾ ਨਿਸ਼ਾ ਸਿੰਘਾਨੀਆ। ਆਪਸ ਦੇ ਵਿੱਚ ਹੁਣ ਇਹਨਾਂ ਦੀ ਕੀ ਗੱਲਬਾਤ ਹੁੰਦੀ ਆ, ਕੀ ਨਹੀਂ, ਉਹ ਕਿਸੇ ਨੂੰ ਨਹੀਂ ਪਤਾ। ਪਰ ਉਹਦੇ ਜਿਹੜੇ ਐਕਸ਼ਨ ਹੁੰਦੇ ਆ, ਉਹ ਇਹ ਹੈਗਾ, ਇਹੀ ਇੰਡੀਆ ਦਾ ਸਿਸਟਮ ਆ ਤੇ ਇਹਦੀ ਹੀ ਕਹਾਣੀ ਆ। ਜਿਸ ਇਨਸਾਨ ਦੀ ਮੌਤ 3 ਮਹੀਨੇ ਪਹਿਲਾਂ ਹੋ ਚੁੱਕੀ ਆ, ਡਾਕਟਰੀ ਰਿਪੋਰਟ ਦੇ ਮੁਤਾਬਕ, ਮੈਡੀਕਲ ਸਰਟੀਫਿਕੇਟ ਦੇ ਮੁਤਾਬਕ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਮੌਤ ਹੋਈ ਆ। ਉਸੇ ਮੌਤ ਦੇ ਸ਼ੱਕ ਦੇ ਵਿੱਚ ਜੌਨਪੁਰ ਇਲਾਕੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਅਤੁਲ ਸੁਭਾਸ਼ ਦੇ ਅਗੇਂਸਟ ਪੁਲਿਸ ਵਾਲੇ ਇੱਕ FIR ਦਰਜ ਕਰ ਲੈਂਦੇ ਆ, ਕਤਲ ਦਾ ਮੁਕੱਦਮਾ 302 ਦਾ।
ਨਿਕਿਤਾ ਨੇ ਇਹ ਇਲਜ਼ਾਮ ਲਾਇਆ ਕਿ ਉਹਦੇ ਪਿਤਾ ਦੀ ਮੌਤ ਦੇ ਪਿੱਛੇ ਅਤੁਲ ਦਾ ਹੱਥ ਹੈ। ਇਹ ਹੈ ਇੰਡੀਆ ਦਾ ਸਿਸਟਮ। ਪੈਸਾ ਹੈ, ਪਾਵਰ ਹੈ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਇੱਥੇ ਜਿਉਂਦੇ ਮੁਰਦਾ ਹੋ ਜਾਂਦੇ ਆ, ਮੁਰਦੇ ਜਿੰਦਾ ਹੋ ਜਾਂਦੇ ਆ। 3 ਮਹੀਨੇ ਪਹਿਲਾਂ ਦਿਲ ਦਾ ਦੌਰਾ ਮਰਿਆ ਹੋਇਆ ਇਨਸਾਨ ਦੇ ਅਗੇਂਸਟ ਉਹ ਪੁਲਿਸ ਇੰਡੀਆ ਦੀ ਜਿਹੜੀ FIR, ਜੋ ਮਰਜ਼ੀ ਕਰ ਲਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, FIR ਨਹੀਂ ਹੁੰਦੀ। ਇੱਥੇ FIR ਕਤਲ ਦੇ ਮੁਕੱਦਮੇ ਦੇ ਵਿੱਚ ਦਰਜ ਹੋ ਜਾਂਦੀ ਆ ਤੇ ਕੇਸ ਚੱਲਣਾ ਸ਼ੁਰੂ ਹੋ ਜਾਂਦਾ ਜੌਨਪੁਰ ਦੀ ਕੋਰਟ ਦੇ ਵਿੱਚ। ਸਿਰਫ ਇੱਕ ਕੇਸ ਨਹੀਂ, ਟੋਟਲ 13 ਕੇਸ ਇੱਕ ਦੇ ਉੱਪਰ ਦੀ ਇੱਕ ਥੋੜੇ ਸਪੈਨ ਦੇ ਵਿੱਚ ਹੀ ਅਤੁਲ ਸੁਭਾਸ਼ ਦੇ ਅਗੇਂਸਟ ਦਾਖਲ ਕੀਤੇ ਜਾਂਦੇ ਆ। ਉਹਨਾਂ ਦੇ ਵਿੱਚ ਦਹੇਜ ਲੈਣ ਦਾ, ਗੈਰ ਕੁਦਰਤੀ ਸੰਭੋਗ ਕਰਨ ਦਾ ਆਪਣੀ ਪਤਨੀ ਦੇ ਨਾਲ, ਉਸ ਤੋਂ ਇਲਾਵਾ ਜਿਹੜਾ ਵਿਆਹ ਤੋਂ ਬਾਅਦ ਵੀ ਜਿਹਨੂੰ ਕਹਿੰਦੇ ਆ ਕਿ ਜਿਹਨੂੰ ਰੇਪ ਦੀ ਕੈਟਾਗਰੀ 'ਚ ਮੰਨਿਆ ਜਾਂਦਾ ਕਿ ਭਾਵੇਂ ਤੁਸੀਂ ਉਹ ਆਪਣੀ ਪਤਨੀ ਦੇ ਨਾਲ ਜਿਸਮਾਨੀ ਸੰਬੰਧ ਬਣਾਏ ਆ, ਪਰ ਜੇ ਉਹਦੀ ਮਰਜ਼ੀ ਤੋਂ ਬਿਨਾਂ ਬਣਾਏ ਆ, ਉਹਨੂੰ ਵੀ ਰੇਪ ਦੀ ਕੈਟਾਗਰੀ 'ਚ ਰੱਖਿਆ ਜਾਊਗਾ। ਇਹ ਸਾਰੇ ਕੇਸ, ਇਹ ਸਾਰੀਆਂ ਧਾਰਾਵਾਂ ਉਹਨਾਂ ਦੇ ਵਿੱਚ ਲਾਈਆਂ ਜਾਂਦੀਆਂ ਨੇ। ਅਗਲੀ ਚੀਜ਼, ਸਿਰਫ ਅਤੁਲ ਸੁਭਾਸ਼ ਦੇ ਅਗੇਂਸਟ ਹੀ ਨਹੀਂ, ਸਮਸਤੀਪੁਰ ਬਿਹਾਰ ਦੇ ਵਿੱਚ ਰਹਿਣ ਵਾਲੇ ਉਹਦੇ ਮਾਂ-ਬਾਪ, ਉਹਨਾਂ ਨੂੰ ਵੀ ਇਹਨਾਂ ਸਾਰੇ ਕੇਸਾਂ ਦੇ ਵਿੱਚ ਉਲਝਾਇਆ ਜਾਂਦਾ। ਸਿਰਫ ਉਹਨਾਂ ਨੂੰ ਨਹੀਂ, ਅਤੁਲ ਦੇ ਦੋ ਕਜ਼ਨ, ਉਹਨਾਂ ਨੂੰ ਵੀ ਇਹਨਾਂ ਸਾਰੇ ਕੇਸਾਂ ਦੇ ਵਿੱਚ ਲਪੇਟੇ ਦੇ ਵਿੱਚ ਲਿਆ ਜਾਂਦਾ। ਹੁਣ ਦੇਖੋ, ਇਹੀ ਅਜੀਬ ਗੱਲ ਹੈਗੀ ਆ, ਜੇ ਇਹ ਸਭ ਕੁਝ ਅਤੁਲ ਨੇ ਕੀਤਾ ਤਾਂ ਉਹ ਸਾਰਾ ਕੁਝ ਬੈਂਗਲੌਰ ਕੀਤਾ ਹੋਊਗਾ, ਕਿਉਂਕਿ ਦੋਨੇ ਹੀ ਇਹ ਜੋੜਾ ਵਿਆਹ ਤੋਂ ਕੁਝ ਦਿਨਾਂ ਤੋਂ ਬਾਅਦ ਹੀ ਬੈਂਗਲੌਰ ਚਲੇ ਗਏ। ਤਾਂ ਜਿਹੜਾ ਕੇਸ ਫਾਈਲ ਹੋਣਾ ਚਾਹੀਦਾ ਸੀ, ਕੇਸ ਚੱਲਣਾ ਚਾਹੀਦਾ ਸੀ, ਉਹ ਬੈਂਗਲੌਰ ਦੀ ਅਦਾਲਤ ਵਿੱਚ ਚੱਲਣਾ ਚਾਹੀਦਾ ਸੀ, ਪਰ ਨਾ ਇੱਥੇ ਅਦਾਲਤ ਨੇ ਕੋਈ ਸਮਝ ਦਿਖਾਈ, ਕੁਝ ਨਹੀਂ ਹੋਇਆ। ਇਹ ਕੇਸ ਨੂੰ ਚਲਾਇਆ ਗਿਆ ਬੈਂਗਲੌਰ ਤੋਂ ਬਹੁਤ ਦੂਰ ਯੂਪੀ ਜੌਨਪੁਰ ਦੀ ਕੋਰਟ ਦੇ ਵਿੱਚ। ਅਗਲੀ ਚੀਜ਼, ਇਹਨਾਂ ਸਾਰੀਆਂ ਧਾਰਾਵਾਂ ਦੇ ਵਿੱਚ ਮਾਤਾ ਪਿਤਾ ਨੂੰ ਇਨਵੋਲਵ ਕਰਨ ਦੀ ਕਿਸੇ ਤਰ੍ਹਾਂ ਦੀ ਕੋਈ ਖਾਸ ਰੀਜ਼ਨ ਨਹੀਂ ਬਣਦਾ, ਕਿਉਂਕਿ ਵਿਆਹ ਤੋਂ ਬਾਅਦ ਉਹ ਕਦੇ ਵੀ ਉਹਨਾਂ ਦੀ ਲਾਈਫ ਦੇ ਵਿੱਚ ਇਨਵੋਲਵ ਨਹੀਂ ਹੁੰਦੇ। ਤਾਂ ਇੱਥੋਂ ਕਲੀਅਰ ਪਤਾ ਲੱਗਦਾ ਇਹ ਸਭ ਕੁਝ ਕੀਤਾ ਗਿਆ ਅਤੁਲ ਨੂੰ ਪਰੇਸ਼ਾਨ ਕਰਨ ਦੇ ਲਈ। ਅਗਲੀ ਚੀਜ਼ ਇਹ ਹੁੰਦੀ ਆ, ਉਸ ਟਾਈਮ ਤੱਕ ਅਤੁਲ ਆਪਣੇ ਕਰੀਅਰ ਦੇ ਵਿੱਚ ਬਹੁਤ ਉੱਪਰ ਪਹੁੰਚ ਚੁੱਕੇ ਹੁੰਦੇ ਆ, ਬਹੁਤ ਸਾਰੀਆਂ ਪ੍ਰਮੋਸ਼ਨਸ ਮਿਲ ਚੁੱਕੀਆਂ। ਇਸ ਟਾਈਮ ਦੇ ਉੱਪਰ ਉਹ ਡਾਟਾ ਸਾਇੰਸ ਫੀਲਡ ਦੇ ਵਿੱਚ ਇੱਕ ਸਾਇੰਟਿਸਟ ਬਣ ਚੁੱਕੇ ਆ। ਉਹਨਾਂ ਦੀ ਜਿਹੜੀ ਜੌਬ ਹੈਗੀ ਆ, ਉਹ ਇੱਕ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਜੌਬ ਹੈਗੀ ਆ। ਬਹੁਤ ਜ਼ਿਆਦਾ ਸੈਲਰੀ ਆ, ਪਰ ਬਹੁਤ ਵੱਡੀ ਜ਼ਿੰਮੇਵਾਰੀ ਆ। ਇਸ ਤਰ੍ਹਾਂ ਦੀ ਜੌਬ ਦੇ ਵਿੱਚ ਤੁਹਾਨੂੰ ਛੁੱਟੀਆਂ ਮਿਲਣਾ, ਉਹ ਵੀ ਇੰਨਾ ਫ੍ਰੀਕੁਐਂਟਲੀ, ਕਿਸੇ ਵੀ ਤਰ੍ਹਾਂ ਦੇ ਨਾਲ ਪੋਸੀਬਲ ਨਹੀਂ ਹੈ। ਨਿਕਿਤਾ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਪਰ ਹੁਣ ਜਿਹੜੇ ਇੰਨੇ ਕੇਸ ਅਤੁਲ ਦੇ ਉੱਪਰ ਪੈ ਚੁੱਕੇ ਆ, ਹਰ ਇੱਕ ਮਹੀਨੇ ਉਹਨਾਂ ਕੇਸਾਂ ਦੀ ਸੁਣਵਾਈ ਦੇ ਲਈ ਅਤੁਲ ਨੂੰ ਬੰਗਲੌਰ ਤੋਂ ਯੂਪੀ ਬਾਰ-ਬਾਰ ਆਉਣਾ ਪੈ ਰਿਹਾ। ਕਮ ਸੇ ਕਮ 8 ਜਾਂ 9 ਵਾਰ ਹਰ ਮਹੀਨੇ ਉਹਨਾਂ ਨੂੰ ਆਉਣਾ ਪੈ ਰਿਹਾ ਆਪਣੀ ਕੰਪਨੀ ਦੇ ਵਿੱਚੋਂ ਛੁੱਟੀਆਂ ਮੰਗ ਕੇ। ਅਤੁਲ ਦੀਆਂ ਪ੍ਰੋਬਲਮਸ ਦੀ ਇਹ ਸਿਰਫ ਸ਼ੁਰੂਆਤ ਆ, ਇੱਥੋਂ ਅੱਗੇ ਇਹ ਚੀਜ਼ਾਂ ਹੋਰ ਬੁਰੀ ਸਾਈਡ ਲੈਣਗੀਆਂ। ਹੁਣ ਆਉਂਦਾ ਅਤੁਲ ਦੀ ਜ਼ਿੰਦਗੀ ਦੇ ਵਿੱਚ ਉਹ ਇਨਸਾਨ ਜਿਸ ਦਾ ਜ਼ਿਕਰ ਅਤੁਲ ਨੇ ਆਪਣੇ ਉਸ 1 ਘੰਟਾ 21 ਮਿੰਟ 46 ਸਕਿੰਟ ਦੇ ਵੀਡੀਓ ਵਿੱਚ ਤੇ 24 ਪੇਜਸ ਦੀ ਉਸ ਆਪਣੇ ਆਤਮ ਹੱਤਿਆ ਦਾ ਜਿਹੜਾ ਉਹ ਪੇਜ ਲਿਖਿਆ ਵਾ, ਉਹਦੇ ਵਿੱਚ ਪਹਿਲੇ ਨੰਬਰ ਤੇ ਰੱਖਿਆ ਜਿਸ ਇਨਸਾਨ ਨੂੰ। ਪਹਿਲੇ ਨੰਬਰ ਦੇ ਉੱਪਰ ਅਤੁਲ ਨੇ ਆਪਣੀ ਵਾਈਫ ਨਿਕਿਤਾ ਸੰਘਾਨੀਆ ਨੂੰ ਵੀ ਨਹੀਂ ਰੱਖਿਆ। ਨਿਕਿਤਾ ਦਾ ਨਾਮ ਦੂਸਰੇ ਨੰਬਰ ਤੇ ਆਉਂਦਾ। ਪਹਿਲੇ ਨੰਬਰ ਦੇ ਉੱਪਰ ਆਉਣ ਵਾਲਾ ਉਹ ਕੌਣ ਇਨਸਾਨ ਆ? ਜੌਨਪੁਰ ਕੋਰਟ ਦੇ ਉਹ ਜੱਜ। ਉਹ ਜੱਜ ਨੇ ਇੱਕ ਲੇਡੀ, ਇੱਕ ਔਰਤ ਨੇ ਉਹ ਖੁਦ, ਉਹਨਾਂ ਦਾ ਨਾਮ ਹੈ ਰੀਤਾ ਕੌਸ਼ਕ। ਰੀਤਾ ਕੌਸ਼ਕ ਦੀ ਕੋਰਟ ਦੇ ਵਿੱਚ ਇਹ ਸਾਰੇ ਕੇਸ ਚੱਲਦੇ ਆ। ਅਤੁਲ ਆਪਣੇ ਇਸ ਵੀਡੀਓ ਦੇ ਵਿੱਚ ਤੇ 24 ਪੰਨਿਆਂ ਦੇ ਵਿੱਚ ਇਹ ਲਿਖਦੇ ਆ ਕਿ ਜਦੋਂ ਰੀਤਾ ਕੌਸ਼ਕ ਨੂੰ ਇਹ ਪਤਾ ਲੱਗਿਆ, ਮੇਰੀਆਂ ਫਾਈਨੈਂਸ਼ੀਅਲ ਡਿਟੇਲਸ ਦਾ ਪਤਾ ਲੱਗਿਆ, ਪਤਾ ਲੱਗਿਆ ਕਿ ਮੇਰੀ ਸੈਲਰੀ, ਮੇਰੀ ਤਨਖਾਹ ਇੰਨੀ ਜ਼ਿਆਦਾ ਆ, ਉਹਨਾਂ ਨੇ ਮੈਨੂੰ ਆਪਣੇ ਚੈਂਬਰ ਦੇ ਵਿੱਚ ਬੁਲਾਇਆ। ਉੱਥੇ ਬੁਲਾ ਕੇ ਉਹਨਾਂ ਨੇ ਮੈਨੂੰ ਇਸ ਕੇਸ ਨੂੰ ਰਫਾ ਦਫਾ ਕਰਵਾਉਣ ਦਾ, ਨਜਿੱਠਣ ਦੀ ਗੱਲ ਮੇਰੇ ਨਾਲ ਕੀਤੀ ਤੇ ਮੇਰੇ ਤੋਂ 5 ਲੱਖ ਰੁਪਏ ਦੀ ਰਿਸ਼ਵਤ ਮੰਗੀ। ਨਾਲ ਹੀ ਮੈਨੂੰ ਇੱਕ ਧਮਕੀ ਵੀ ਦਿੱਤੀ। ਉਹਨਾਂ ਨੇ ਮੈਨੂੰ ਕਿਹਾ ਕਿ 5 ਲੱਖ ਰੁਪਈਆ ਤੇਰੇ ਲਈ ਮੈਨੂੰ ਦੇਣਾ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈਗੀ, ਪਰ ਜੇ ਤੂੰ ਇਸ ਤਰ੍ਹਾਂ ਨਹੀਂ ਕਰੇਗਾ ਤਾਂ ਪੂਰੀ ਜ਼ਿੰਦਗੀ ਕੋਰਟਾਂ ਦੇ ਚੱਕਰ ਲਾਉਣ ਲਈ ਤੂੰ ਤਿਆਰ ਹੋ ਜਾ। ਪਰ ਅਤੁਲ ਕਿਉਂਕਿ ਇੱਕ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਪੈਸਾ ਨਿਕਿਤਾ ਦੇ ਬ੍ਰਦਰ ਅਨੁਰਾਗ ਨੂੰ ਦੇ ਚੁੱਕੇ ਆ, ਲੱਖਾਂ ਰੁਪਈਆ ਉਹ ਦੇ ਚੁੱਕੇ ਆ। ਦੂਸਰਾ, ਇੱਕ ਮਿਹਨਤੀ, ਸੱਚੇ, ਇਮਾਨਦਾਰ ਇਨਸਾਨ ਨੂੰ ਇੱਕ ਗੁੱਸਾ ਵੀ ਹੁੰਦਾ ਜਦੋਂ ਇੰਨਾ ਕੁਝ ਤੁਸੀਂ ਅਦਾਲਤ ਦੇ ਵਿੱਚ ਉਹਦੇ ਅਗੇਂਸਟ ਬੋਲਿਆ ਤੇ ਅਗਲੇ ਨੂੰ ਇਹ ਪਤਾ ਕਿ ਮੈਂ ਸੱਚਾ ਵਾਂ, ਤਾਂ ਅਤੁਲ ਇੱਥੇ ਇਹ ਚੀਜ਼ ਕਰਨ ਤੋਂ ਮਨਾ ਕਰਦੇ ਆ। ਇਸੇ ਕਰਕੇ ਹੀ ਪਿਛਲੇ 2 ਦਿਨਾਂ ਤੋਂ ਪੂਰੇ Indian media, social media, internet ਦੇ ਉੱਪਰ ਇਸ ਕੇਸ ਨੂੰ ਭਾਰਤ ਦੇ ਸਿਸਟਮ ਦੀ ਕਹਾਣੀ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਕਿਉਂਕਿ ਹੁਣ ਅਗਲੇ ਕੁਝ ਮਹੀਨਿਆਂ ਦੇ ਵਿੱਚ ਅਤੁਲ ਸੁਭਾਸ਼ ਉਸ ਸਿਸਟਮ ਨੂੰ ਪਹਿਲੀ ਵਾਰੀ ਖੁਦ ਦੇਖਣਗੇ, ਮਹਿਸੂਸ ਕਰਨਗੇ, ਜਿਹੜਾ ਸ਼ਾਇਦ ਉਹਨਾਂ ਨੇ ਸਿਰਫ ਅਖਬਾਰਾਂ, ਟੀਵੀ ਦੀਆਂ ਖਬਰਾਂ ਦੇ ਵਿੱਚ ਹੋਰਾਂ ਦੀ ਵਿਥਿਆ ਕਰਕੇ ਸੁਣਿਆ ਵਾ। ਹੁਣ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਕਿਸ ਤਰ੍ਹਾਂ ਦੇ ਨਾਲ ਇੰਡੀਅਨ ਸਿਸਟਮ ਪੁਲਿਸ ਦਾ, ਪ੍ਰਸ਼ਾਸਨ ਦਾ, ਕੋਰਟਾਂ ਦਾ, ਜੁਡੀਸ਼ਰੀ ਦਾ ਹੌਲੀ-ਹੌਲੀ ਇਨਸਾਨ ਨੂੰ ਤੋੜ ਦਿੰਦਾ ਅੰਦਰ ਤੱਕ। ਰੀਤਾ ਕੌਸ਼ਕ ਦੀ 5 ਲੱਖ ਰੁਪਏ ਦੀ ਰਿਸ਼ਵਤ ਦੀ ਡਿਮਾਂਡ ਠੁਕਰਾਉਣ ਤੋਂ ਬਾਅਦ ਉਹਨਾਂ ਦੇ ਨਾਲ ਕੋਰਟ ਦੇ ਵਿੱਚ ਉਹੀ ਚੀਜ਼ਾਂ ਹੋਣ ਲੱਗਦੀਆਂ ਨੇ। ਬੰਗਲੌਰ ਤੋਂ ਛੁੱਟੀ ਲੈ ਕੇ ਯੂਪੀ ਪਹੁੰਚਣਾ ਹਰ ਮਹੀਨੇ, ਪਰ ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕੀ ਹੁੰਦਾ। ਜਿਹੜੇ ਰੀਤਾ ਕੌਸ਼ਕ, ਕਿਉਂਕਿ ਉੱਥੋਂ ਦੇ ਮੇਨ ਪ੍ਰਮੁੱਖ ਜੱਜ ਨੇ, ਉਹਨਾਂ ਦੀ ਆਪਣੀ ਥੱਲੇ ਟੀਮ ਬਹੁਤ ਵੱਡੀ ਆ, ਜਿਹੜੇ ਲੋਕ ਜੱਜ ਦੇ ਥੱਲੇ ਬਹੁਤ ਸਾਰੇ ਕੰਮ ਕਰਦੇ ਆ, ਕੋਈ ਟਾਈਪ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਤਾਂ ਉੱਥੇ ਆਪਣੀਆਂ ਪੇਸ਼ੀਆਂ ਦੇ ਦੌਰਾਨ ਅਤੁਲ ਇਹ ਦੇਖਦੇ ਆ ਕਿ ਇਹ ਲੋਕ ਜੱਜ ਦੇ ਸਾਹਮਣੇ ਹੀ ਲੋਕਾਂ ਤੋਂ ਪੈਸੇ ਫੜ ਰਹੇ ਆ। ਕਿਸ ਚੀਜ਼ ਲਈ? ਆਪਣੀ ਤਰੀਕ ਨੂੰ ਅੱਗੇ ਪਵਾਉਣ ਲਈ। ਅਤੁਲ ਨੇ ਇਹ ਸਭ ਕੁਝ ਦੇਖਿਆ ਕਿ ਕਿਸ ਤਰ੍ਹਾਂ ਉੱਪਰ ਤੋਂ ਲੈ ਕੇ, ਜੱਜ ਤੋਂ ਲੈ ਕੇ ਬਿਲਕੁਲ ਥੱਲੇ ਦੇ ਅਧਿਕਾਰੀਆਂ ਤੱਕ ਕੋਰਟਾਂ ਦੇ ਵਿੱਚ ਇਹ ਸਿਸਟਮ ਚੱਲਦਾ ਵਾ। ਇੱਕ ਬਹੁਤ ਵੱਡਾ ਸਕੈਂਡਲ ਚੱਲਦਾ।
ਜਿਹਦੇ 'ਚ ਲੋਕਾਂ ਤੋਂ ਰਿਸ਼ਵਤਾਂ ਲੈ ਕੇ ਤਰੀਕਾਂ ਨੂੰ ਅੱਗੇ ਪਾਇਆ ਜਾਂਦਾ। ਪੂਰੇ ਇੰਡੀਆ ਦੇ ਵਿੱਚ 4 ਕਰੋੜ ਤੋਂ ਜ਼ਿਆਦਾ ਕੇਸਸ ਨੇ ਜਿਹੜੇ ਪੈਂਡਿੰਗ ਨੇ, ਉਹ ਇਸੇ ਚੱਕਰ ਦੇ ਵਿੱਚ ਚੱਲਦੇ ਆ। ਇਹ ਪੈਸਾ ਰਿਸ਼ਵਤ ਦਾ ਉੱਪਰ ਤੱਕ ਪਹੁੰਚਦਾ ਵਾ। ਉਸੇ ਚੀਜ਼ ਦਾ ਸ਼ਿਕਾਰ ਬਣਾਇਆ ਜਾਂਦਾ ਹੁਣ ਅਤੁਲ ਨੂੰ। ਜਦੋਂ ਵੀ ਉਹ ਉੱਥੇ ਪਹੁੰਚਦੇ ਆ ਤਾਂ ਉਹਨਾਂ ਦੀ ਜਿਹੜੀ ਪੇਸ਼ੀ ਹੁੰਦੀ ਆ, ਕੋਰਟ ਦੇ ਵਿੱਚ ਹੀਅਰਿੰਗ ਹੁੰਦੀ ਆ, ਸੁਣਵਾਈ ਹੁੰਦੀ ਆ, ਉਹਨੂੰ ਕੋਈ ਹੋਰ ਡੇਟ ਦੇ ਦਿੱਤੀ ਜਾਂਦੀ ਆ, ਕੋਈ ਹੋਰ ਡੇਟ ਦੇ ਦਿੱਤੀ ਜਾਂਦੀ ਆ। ਜਿਹੜੇ 6 ਇਨਸਾਨਾਂ ਦੇ ਅਤੁਲ ਨੇ ਨਾਮ ਲਿਖੇ, ਉਹਨਾਂ ਦੇ ਵਿੱਚ ਪਹਿਲਾ ਨੰਬਰ ਹੈ ਰੀਤਾ ਕੌਸ਼ਕ, ਦੂਸਰਾ ਹੈ ਉਹਨਾਂ ਦੇ ਧਰਮ ਪਤਨੀ ਨਿਕਿਤਾ ਸਿੰਘਾਨੀਆ, ਤੀਸਰਾ ਨਾਮ ਹੈ ਨਿਕਿਤਾ ਸਿੰਘਾਨੀਆ ਦੇ ਮਾਤਾ ਜੀ ਨਿਸ਼ਾ ਸਿੰਘਾਨੀਆ, ਚੌਥਾ ਨੰਬਰ ਹੈ ਨਿਕਿਤਾ ਦੇ ਬ੍ਰਦਰ ਅਨੁਰਾਗ ਸਿੰਘਾਨੀਆ ਦਾ, ਪੰਜਵਾਂ ਨੰਬਰ ਹੈ ਨਿਕਿਤਾ ਦੇ ਇੱਕ ਅੰਕਲ ਨੇ ਸੁਸ਼ੀਲ ਸਿੰਘਾਨੀਆ, ਤੇ ਛੇਵਾਂ ਨੰਬਰ ਹੈ ਕੋਰਟ ਦੇ ਉਸ EMPLOYEE ਦਾ ਜਿਹਨੂੰ ਅਤੁਲ ਨੇ ਦੇਖਿਆ ਬਹੁਤ ਵਾਰ ਲੋਕਾਂ ਤੋਂ ਪੈਸਾ ਲੈ ਰਿਹਾ ਸ਼ਰੇਆਮ ਕੋਰਟ ਦੇ ਵਿੱਚ, ਤੇ ਕਿਹਦੇ ਨਾਮ ਦੇ ਉੱਪਰ? ਰੀਤਾ ਕੌਸ਼ਕ ਦੇ ਨਾਮ ਦੇ ਉੱਪਰ, ਤੇ ਉਹਦਾ ਨਾਮ ਹੈ ਮਾਧਵ। ਅੱਗੇ ਮਾਧਵ ਦੀ ਕਹਾਣੀ ਥੋੜੀ ਹੋਰ ਮੈਂ ਤੁਹਾਨੂੰ ਦੱਸਦਾ। ਛੇਤੀ ਹੀ ਜਿਹੜੀ ਸੈਟਲਮੈਂਟ ਦੀ ਅਮਾਉਂਟ ਨਿਕਿਤਾ ਨੇ ਬੋਲੀ ਸੀਗੀ ਆਪਸ ਦੇ ਵਿੱਚ ਕੇਸ ਨੂੰ ਸੈਟਲ ਕਰਨ ਦੀ, ਉਹ ਪਹਿਲਾਂ ਹੁੰਦੀ ਆ ਜੱਜ ਨੂੰ 5 ਲੱਖ ਰੁਪਏ ਤੇ ਨਿਕਿਤਾ ਨੂੰ 1 ਕਰੋੜ। ਜਦੋਂ ਹੀ ਅਤੁਲ ਇਸ ਚੀਜ਼ ਨੂੰ ਮੰਨਦੇ ਨਹੀਂ ਤਾਂ ਇਹ ਦੋਨੇ ਅਮਾਉਂਟ ਵੱਧ ਜਾਂਦੀਆਂ ਨੇ ਤੇ ਨਿਕਿਤਾ 3 ਕਰੋੜ ਦੀ ਡਿਮਾਂਡ ਕਰਨਾ ਸ਼ੁਰੂ ਕਰ ਦਿੰਦੇ ਆ। ਅਗਲੀ ਚੀਜ਼ ਜਿਹੜੀ ਅਤੁਲ ਆਪਣੇ ਵੀਡੀਓ ਦੇ ਵਿੱਚ ਦੱਸਦੇ ਆ, ਉਹ ਇਹ ਕਹਿੰਦੇ ਆ ਕਿ ਜਦੋਂ ਵੀ ਮੈਂ ਕੋਰਟ ਦੇ ਵਿੱਚ ਜਾਂਦਾ ਸੀ ਤਾਂ ਕੋਰਟ ਦੇ ਵਿੱਚ ਸ਼ਾਇਦ ਮੇਰੇ ਨਾਲ ਖੁੰਦਕ ਖਾਣ ਕਰਕੇ ਮਾਧਵ ਨਾਂ ਦਾ ਇਹ EMPLOYEE, Nikita ਦੇ ਫੈਮਿਲੀ ਮੈਂਬਰ, ਉਹਨਾਂ ਦੇ ਸਾਈਡ ਦੇ ਵਕੀਲ ਮੈਨੂੰ ਉੱਥੇ ਓਪਨਲੀ ਸ਼ਰੇਆਮ ਮੇਰਾ ਮਜ਼ਾਕ ਉਡਾਉਂਦੇ ਸੀ। ਮੈਂ ਇੱਥੋਂ ਇਕੱਲਾ ਜਾਂਦਾ ਸੀ, ਮੇਰੇ ਨਾਲ ਜਾਣ ਵਾਲਾ ਕੋਈ ਨਹੀਂ, ਉਹਨਾਂ ਦੀ ਇੱਕ ਪੂਰੀ ਟੀਮ ਹੁੰਦੀ ਸੀ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਜ਼ਿਆਦਾ ਤਜਰਬਾ ਨਹੀਂ ਹੈ, ਪਰ ਮੈਨੂੰ ਉੱਥੇ ਬਹੁਤ ਜ਼ਿਆਦਾ ਜਲੀਲ ਕੀਤਾ ਜਾਂਦਾ ਸੀ, ਬਹੁਤ ਜ਼ਿਆਦਾ ਬੁਰੀ ਤਰ੍ਹਾਂ ਨਾਲ ਬੇਇੱਜ਼ਤ ਕੀਤਾ ਜਾਂਦਾ ਸੀ। ਇਹ ਹਾਲਤ ਆ ਉਸ ਇਨਸਾਨ ਦੀ ਜਿਹੜਾ ਇੰਨਾ ਜ਼ਿਆਦਾ ਪੜ੍ਹ ਲਿਖ ਕੇ ਇੱਥੋਂ ਤੱਕ ਪਹੁੰਚਿਆ। ਕਿਸੇ ਵੀ ਹੋਰ ਦੇਸ਼ ਦੇ ਵਿੱਚ ਇਸ ਇਨਸਾਨ ਦੀ ਕਦਰ, ਇੱਜ਼ਤ ਬਹੁਤ ਜ਼ਿਆਦਾ ਵੱਧ ਹੋ ਸਕਦੀ ਸੀ। ਅਗਲੀ ਗੱਲ, ਇਹਨਾਂ ਦੋਨਾਂ ਦਾ ਜਿਹੜਾ ਬੇਟਾ ਹੈ ਉਹ ਸਿਰਫ ਹਾਲੇ ਕੁਝ ਮਹੀਨਿਆਂ ਦਾ ਹੈ, ਜਿਹਦੀ ਦੇਖਭਾਲ ਲਈ ਤਕਰੀਬਨ 40 ਤੋਂ ਲੈ ਕੇ 80 ਹਜ਼ਾਰ ਰੁਪਇਆ ਮਹੀਨਾ ਅਤੁਲ ਆਲਰੇਡੀ ਦੇ ਰਹੇ ਆ। ਉਹਦੇ ਵਿੱਚ ਵੀ ਉਹਨਾਂ ਨੂੰ ਇੱਕ ਚੀਜ਼ ਪਤਾ ਲੱਗਦੀ ਆ ਆਪਣੀ ਇੱਕ ਪੇਸ਼ੀ ਦੇ ਦੌਰਾਨ ਕਿ ਇਹ ਅਮਾਉਂਟ ਸਿਰਫ ਇਸ ਕਰਕੇ ਆ ਕਿਉਂਕਿ ਇਹ ਬੱਚਾ ਹਾਲੇ ਬਹੁਤ ਜ਼ਿਆਦਾ ਛੋਟਾ ਵਾ, ਜਿਉਂ-ਜਿਉਂ ਇਹ ਵੱਡਾ ਹੋਊਗਾ ਤਿਉਂ-ਤਿਉਂ ਜਿਹੜੀ ਇਹ ਅਮਾਉਂਟ ਹੈਗੀ ਆ ਜਿਹੜੀ ਅਤੁਲ ਨੂੰ ਦੇਣੀ ਪਊਗੀ ਆਪਣੇ ਬੱਚੇ ਦੀ ਦੇਖਭਾਲ ਲਈ ਨਿਕਿਤਾ ਨੂੰ, ਉਹ ਵੱਧਦੀ ਜਾਣੀ ਆ। ਤਾਂ ਉਸ ਟਾਈਮ ਅਤੁਲ ਇਹ ਸੋਚਦੇ ਆ ਕਿ ਜੇ ਕੁਝ ਮਹੀਨਿਆਂ ਦੇ ਬੱਚੇ ਦੇ ਕਰਕੇ ਮੈਨੂੰ 80,000 ਰੁਪਇਆ ਦੇਣਾ ਪੈ ਰਿਹਾ, ਜਦੋਂ ਇਹ ਬੱਚਾ ਵੱਡਾ ਹੋਊਗਾ ਤਾਂ ਫਿਰ ਮੇਰੀ ਕਿੰਨੀ ਜ਼ਿਆਦਾ ਦੇਣਦਾਰੀ ਬਣ ਜਾਣੀ ਆ। ਭਾਵੇਂ ਅੱਜ ਆਪਾਂ ਅਤੁਲ ਦੀ ਸੈਲਰੀ ਦੀ ਬਹੁਤ ਵਾਰ ਗੱਲ ਕੀਤੀ ਆ, ਪਰ ਜਿਹੜੀਆਂ ਇਹ ਜੌਬਸ ਹੁੰਦੀਆਂ ਇਹਨਾਂ ਦੇ ਵਿੱਚ ਕੋਈ ਪਤਾ ਨਹੀਂ ਕਿਹੜੀ ਜੌਬ ਕਿੰਨਾ ਟਾਈਮ ਤੁਹਾਡੇ ਕੋਲ ਰਹਿੰਦੀ ਆ, ਕਿੰਨਾ ਟਾਈਮ ਨਹੀਂ ਰਹਿੰਦੀ। ਇੱਥੋਂ ਅਤੁਲ ਹੋਣਾਂ ਨੂੰ ਇੱਕ ਚੀਜ਼ ਕਲੀਅਰ ਪਤਾ ਲੱਗਦੀ ਆ ਕਿ ਉਹ ਪੂਰੀ ਜ਼ਿੰਦਗੀ ਕਮਾਉਣ ਵਾਲਾ ਇੱਕ ਗਧਾ ਬਣ ਕੇ ਰਹਿ ਗਏ, ਜਿਹਨੇ ਕਿ ਪੂਰੀ ਜ਼ਿੰਦਗੀ ਹੀ ਕਮਾਉਂਦੇ ਰਹਿਣਾ। ਉਹ ਕਦੇ ਵੀ ਆਪਣੀ ਜੌਬ ਤੋਂ ਛੁੱਟੀ ਲੈਣ ਦੀ, ਰਿਟਾਇਰ ਹੋਣ ਦੀ ਨਹੀਂ ਸੋਚ ਸਕਦੇ। ਤੇ ਜਿਹੜਾ ਇਹ ਡਿਸੀਜਨ ਹੈ ਸਿਰਫ ਕੁਝ ਮਹੀਨਿਆਂ ਦੇ ਬੱਚੇ ਦੇ ਲਈ ਨਿਕਿਤਾ ਨੂੰ 80,000 ਰੁਪਇਆ ਮਹੀਨਾ ਦੇਣ ਦਾ, ਇਹ ਵੀ 5 ਲੱਖ ਰੁਪਏ ਦੀ ਰਿਸ਼ਵਤ ਨੂੰ ਮਨਾ ਕਰਨ ਤੋਂ ਬਾਅਦ ਇਸ ਜੱਜ ਨੇ, ਰੀਤਾ ਕੌਸ਼ਕ ਨੇ ਇਹ ਡਿਸੀਜਨ ਲਿਆ। ਇਹਦੇ ਵਿੱਚ ਵੀ ਅਤੁਲ ਆਪਣੇ ਵੀਡੀਓ ਦੇ ਵਿੱਚ ਕਹਿੰਦੇ ਆ ਕਿ ਬਿਨਾਂ ਮੇਰੇ ਤੋਂ ਕੋਈ ਵੀ ਸੁਣਵਾਈ ਕੀਤੇ, ਬਿਨਾਂ ਮੇਰਾ ਪੱਖ ਜਾਣੇ ਇਹ ਡਿਸੀਜਨ ਲੈ ਲਿਆ ਗਿਆ, ਪਰ ਮੈਨੂੰ ਇਹ ਨਹੀਂ ਪਤਾ ਕਿ ਇੱਕ ਕੁਝ ਮਹੀਨਿਆਂ ਦੇ ਬੱਚੇ ਦੇ ਲਈ ਇੱਕ ਮਹੀਨੇ ਦਾ 80,000 ਰੁਪਏ ਦਾ ਖਰਚਾ ਕਿਸ ਤਰ੍ਹਾਂ ਬਣ ਸਕਦਾ। ਜਿਹੜੀ ਚੀਜ਼ ਉਹ ਆਪਣੇ ਡੈਥ ਨੋਟ ਦੇ ਵਿੱਚ ਤੇ ਵੀਡੀਓ 'ਚ ਕਹਿੰਦੇ ਆ ਬਹੁਤ ਵਾਰ, ਉਹ ਇਹ ਕਹਿੰਦੇ ਆ ਕਿ ਮੈਨੂੰ ਕੋਰਟ ਨੇ ਤੇ ਮੇਰੀ ਵਾਈਫ ਨੇ ਇੱਕ ATM machine ਦੀ ਤਰ੍ਹਾਂ ਸਮਝਿਆ, ਮੈਨੂੰ ਕਦੇ ਇਨਸਾਨ ਨਹੀਂ ਸਮਝਿਆ। ਮੈਂ ਇੱਕ ਪੈਸੇ ਕਮਾਉਣ ਵਾਲੀ ਮਸ਼ੀਨ ਨਹੀਂ ਹੈਗਾ, ਮੈਂ ਇੱਕ ਜਾਗਦਾ ਜਿਉਂਦਾ ਇਨਸਾਨ ਆ। ਪਰ ਹੁਣ ਅੱਜ ਮੈਂ ਇੱਕ ਇਹੋ ਜਿਹਾ ਕਦਮ ਕਰਨ ਜਾ ਰਿਹਾ ਜਿਹਦੇ ਨਾਲ ਇਹ ATM machine ਹਮੇਸ਼ਾ ਲਈ ਬੰਦ ਹੋ ਜੂਗੀ। ਉਹਨਾਂ ਦੇ ਦੋ ਦੋਸਤ ਸੁਜੀਤ ਤੇ ਪਾਟਿਲ ਨਿਊਜ਼ ਨੇਸ਼ਨ ਨੂੰ ਦਿੱਤੀ ਆਪਣੀ ਇੰਟਰਵਿਊ ਦੇ ਵਿੱਚ ਦੱਸਦੇ ਨੇ, ਇੰਨਾ ਸਭ ਕੁਝ ਹੋਣ ਦੇ ਬਾਵਜੂਦ, ਜ਼ਿੰਦਗੀ ਦੇ ਵਿੱਚ ਇੰਨਾ ਕੁਝ ਚੱਲਣ ਦੇ ਬਾਵਜੂਦ, ਉਹਨਾਂ ਨੇ ਕਿਹਾ ਕਿ ਸਾਨੂੰ ਅਖੀਰ ਤੱਕ ਇਹ ਪਤਾ ਨਹੀਂ ਲੱਗਿਆ ਕਿ ਇਹ ਇਨਸਾਨ ਇੰਨੀਆਂ ਸਾਰੀਆਂ ਮੁਸ਼ਕਲਾਂ ਦੇ ਵਿੱਚ ਘਿਰਿਆ ਹੋਇਆ। ਅਤੁਲ ਨੂੰ ਅਸੀਂ ਹਮੇਸ਼ਾ ਜਾਣਦੇ ਹਾਂ ਇੱਕ ਬਹੁਤ ਹੀ ਹਸਮੁਖ ਇਨਸਾਨ ਦੇ ਤੌਰ ਦੇ ਉੱਪਰ, ਜਿਹੜਾ ਬਹੁਤ ਹੀ ਇੱਕ ਸਾਊ ਸ਼ਰੀਫ ਇਨਸਾਨ ਆ, ਆਪਣੇ ਕੰਮ ਨਾਲ ਕੰਮ ਰੱਖਦਾ ਤੇ ਹਰ ਟਾਈਮ ਜਦੋਂ ਵੀ ਉਹਨੂੰ ਮਿਲਦੇ ਆ, ਪੰਜਾਬੀ ਵਿੱਚ ਕਹਿਣਾ ਕੋ ਉਹ ਖਿੜੇ ਮੱਥੇ ਮਿਲਦਾ, ਹਰ ਟਾਈਮ ਇੱਕ ਮੁਸਕਾਨ ਉਹਦੇ ਚਿਹਰੇ ਦੇ ਉੱਪਰ ਰਹਿੰਦੀ ਆ। ਅੱਗੇ ਇਹ ਦੋਨੇ ਦੋਸਤ ਅਤੁਲ ਦੇ ਇਹ ਕਹਿੰਦੇ ਆ ਕਿ ਜੇ ਸਾਨੂੰ ਕਿਤੇ ਥੋੜਾ ਜਿਹਾ ਵੀ ਆਈਡੀਆ ਹੁੰਦਾ ਤਾਂ ਅਸੀਂ ਸ਼ਾਇਦ ਕੁਝ ਮਦਦ ਅਤੁਲ ਦੀ ਕਰਦੇ, ਬੈਠ ਕੇ ਦੋਸਤਾਂ ਦੀ ਤਰ੍ਹਾਂ ਸਮਝਾਉਂਦੇ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਆਸਰਾ, ਕੋਈ ਸਹਾਰਾ ਦਿੰਦੇ, ਪਰ ਅਤੁਲ ਨੇ ਇਹ ਸਾਰੀਆਂ ਚੀਜ਼ਾਂ ਅੰਦਰ ਹੀ ਰੱਖੀਆਂ, ਕਦੇ ਇਹਨਾਂ ਨੂੰ ਕਿਸੇ ਦੇ ਸਾਹਮਣੇ ਸ਼ੋਅ ਨਹੀਂ ਹੋਣ ਦਿੱਤਾ। ਇੱਕ ਪ੍ਰੋਬਲਮ ਹੋਰ ਜਿਹੜੀ ਇਸ ਜੋੜੇ ਦੀ ਸ਼ੁਰੂ ਤੋਂ ਸੀਗੀ, ਮਾਂ-ਬਾਪ ਨੇ ਫੀਲਡ ਤਾਂ ਸੇਮ ਦੇਖ ਲਏ ਕਿ ਦੋਨੇ ਕੰਪਿਊਟਰ ਫੀਲਡ ਤੋਂ ਹੋਣਗੇ ਤਾਂ ਜ਼ਿੰਦਗੀ ਆਸਾਨ ਰਹੂਗੀ, ਫੀਲਡ ਸੇਮ ਹੋ ਗਏ ਪਰ ਤਬੀਅਤ ਸੇਮ ਨਹੀਂ ਸੀ। ਜਿੱਥੇ ਅਤੁਲ ਨੇ ਕੰਪਿਊਟਰ ਸਾਇੰਸ ਦੇ ਵਿੱਚ ਇੰਜੀਨੀਅਰਿੰਗ ਕਰਨ ਤੋਂ ਬਾਅਦ ਉੱਥੇ ਹੀ ਨਹੀਂ ਰੁਕੇ, ਮਾਸਟਰਜ਼ ਕੀਤੀ ਉਸ ਤੋਂ ਵੱਡੀ ਟੈਕਨੋਲੋਜੀ ਦੇ ਵਿੱਚ, ਆਰਟੀਫੀਸ਼ੀਅਲ ਇੰਟੈਲੀਜੈਂਸ ਵਿੱਚ ਬੈਂਗਲੌਰ ਜਾਂਦੇ ਆ, ਅੱਗੇ ਦੀ ਅੱਗੇ ਪ੍ਰਮੋਸ਼ਨ ਲੈਂਦੇ ਆ। ਪਰ ਦੂਸਰੇ ਪਾਸੇ ਨਿਕਿਤਾ ਯੂਪੀ ਦੇ ਵਿੱਚ ਉਹਨਾਂ ਨੇ ਇੰਜੀਨੀਅਰਿੰਗ ਕਰਨ ਤੋਂ ਬਾਅਦ ਜੌਬ ਕੀਤੀ ਸਿਰਫ ਇੱਕ ਛੋਟੇ ਜਿਹੇ ਕਾਲ ਸੈਂਟਰ ਦੇ ਵਿੱਚ, ਤੇ ਜਦੋਂ ਹੀ ਉਹ ਵਿਆਹ ਤੋਂ ਬਾਅਦ ਬੈਂਗਲੁਰੂ ਪਹੁੰਚਦੇ ਆ ਤਾਂ ਉਸ ਤੋਂ ਬਾਅਦ ਜਿੰਨਾ ਟਾਈਮ ਉੱਥੇ ਰਹਿੰਦੇ ਆ ਕਿਸੇ ਵੀ ਤਰ੍ਹਾਂ ਦੀ ਕੋਈ ਜੌਬ ਲੱਭਣ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਤਾਂ ਇਹ ਵੀ ਇੱਕ ਬਹੁਤ ਵੱਡਾ ਫਰਕ ਸੀ ਦੋਨਾਂ ਦੇ ਸੁਭਾਅ ਦੇ ਵਿੱਚ। ਹੁਣ ਆਉਂਦਾ ਉਹ ਦਿਨ ਜਿਸ ਦਿਨ ਫਾਈਨਲੀ ਅਤੁਲ ਦੇ ਸਬਰ ਦਾ ਜਿਹੜਾ ਬੰਨ ਹੁੰਦਾ ਉਹ ਟੁੱਟ ਜਾਂਦਾ। ਇੱਕ ਕੋਰਟ ਦੀ ਸੁਣਵਾਈ ਦੇ ਦੌਰਾਨ ਅਤੁਲ ਨਿਕਿਤਾ ਨੂੰ ਮਿਲਦੇ ਆ, ਸਾਹਮਣੇ ਹੁੰਦੇ ਆ, ਉਦੋਂ ਉਹ ਨਿਕਿਤਾ ਨੂੰ ਇੱਕ ਤਰ੍ਹਾਂ ਨਾਲ ਬੇਨਤੀ ਕਰਦੇ ਆ ਕਿ ਉਹਨਾਂ ਦੇ ਬੇਟੇ ਨੂੰ ਉਹਨੂੰ ਮਿਲਣ ਦਿੱਤਾ ਜਾਵੇ, ਕਿਉਂਕਿ ਜਦੋਂ ਤੋਂ ਨਿਕਿਤਾ ਘਰ ਛੱਡ ਕੇ ਬੈਂਗਲੁਰੂ ਵਾਪਸ ਆਏ ਆ, ਉਹ ਕਦੇ ਵੀ ਈਵਨ ਕੋਰਟ ਦੇ ਵਿੱਚ ਵੀ ਆਪਣੇ ਬੇਟੇ ਨੂੰ ਨਾਲ ਨਹੀਂ ਲੈ ਕੇ ਆਏ। ਤੇ ਉਹਦਾ ਇਹੀ ਕਾਰਨ ਆ, ਉਹ ਨਹੀਂ ਚਾਹੁੰਦੇ ਕਿ ਅਤੁਲ ਆਪਣੇ ਬੇਟੇ ਨੂੰ ਮਿਲਣ, ਉਹ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਪਰ ਹੋਰ ਜ਼ਿਆਦਾ ਤੰਗ ਕਰਨਾ ਚਾਹੁੰਦੇ ਆ। ਜਦੋਂ ਅਤੁਲ ਉਹਨਾਂ ਨੂੰ ਕਹਿੰਦੇ ਆ ਕਿ ਮੈਨੂੰ ਕਮ ਸੇ ਕਮ ਇੱਕ ਵਾਰ ਮੇਰੇ ਬੇਟੇ ਨੂੰ ਮਿਲਣ ਦਿੱਤਾ ਜਾਵੇ, ਇਸ ਦੇ ਉੱਪਰ ਨਿਕਿਤਾ ਸਾਫ਼ ਮਨਾ ਕਰ ਦਿੰਦੇ ਆ। ਇੱਥੇ ਅਤੁਲ ਜਦੋਂ ਅਗਲੀ ਚੀਜ਼ ਪੁੱਛਦੇ ਆ, ਉਹ ਇਹ ਹੈਗੀ ਆ, ਉਹ ਨਿਕਿਤਾ ਨੂੰ ਪੁੱਛਦੇ ਆ ਕਿ ਇਹ ਸਭ ਕੁਝ ਕਦੋਂ ਤੱਕ ਚੱਲਦਾ ਰਹੂਗਾ? ਇਸ ਦੇ ਉੱਪਰ ਨਿਕਿਤਾ ਦਾ ਜਿਹੜਾ ਜਵਾਬ ਹੁੰਦਾ, ਸ਼ਾਇਦ ਇਹ ਉਹ ਲਾਸਟ ਚੀਜ਼ ਸੀ ਜਿਹਨੇ ਉਸ ਤੋਂ ਬਾਅਦ ਅਤੁਲ ਦੀ ਲੜਨ ਦੀ ਸਾਰੀ ਸਮਰੱਥਾ, ਮਾਨਸਿਕ ਸ਼ਕਤੀ ਨੂੰ ਖਤਮ ਕਰਤਾ। ਤਾਂ ਨਿਕਿਤਾ ਕਹਿੰਦੇ ਆ, ਜਦੋਂ ਤੱਕ ਤੂੰ ਜਿਉਂਦਾ ਰਹੇਂਗਾ, ਉਦੋਂ ਤੱਕ ਇਹ ਸਭ ਕੁਝ ਐਸੇ ਤਰ੍ਹਾਂ ਹੀ ਚੱਲੀ ਜਾਣਾ ਵਾ, ਤੇਰੇ ਉੱਪਰ ਇੱਕ ਤੋਂ ਬਾਅਦ ਇੱਕ ਕੇਸ ਪੈਂਦੇ ਹੀ ਰਹਿਣਗੇ, ਤੈਨੂੰ ਜਿਉਂਦੇ ਜੀ ਕੋਈ ਵੀ ਸੁੱਖ ਦਾ ਸਾਹ ਮੈਂ ਹੁਣ ਨਹੀਂ ਲੈਣ ਦੇਣਾ। ਇੰਨੀ ਨਫ਼ਰਤ ਦਾ ਕਾਰਨ ਇਹ ਸਿਰਫ ਨਿਕਿਤਾ ਨੂੰ ਜਾਂ ਉਹਨਾਂ ਦੇ ਮਦਰ ਉਹੀ ਜਾਣਦੇ ਨੇ। ਇੱਥੇ ਨਿਕਿਤਾ ਇੱਕ ਹੋਰ ਵੱਡੀ ਗੱਲ ਕਹਿੰਦੇ ਆ। ਨਿਕਿਤਾ ਤੇ ਨਿਸ਼ਾ ਸਿੰਘਾਨੀਆ, ਮਾਂ ਤੇ ਧੀ ਦੋਨੇ ਅਤੁਲ ਨੂੰ ਕਹਿੰਦੇ ਆ ਕਿ ਤੇਰੇ ਲਈ ਬਚਣ ਦਾ ਸਿਰਫ ਇੱਕ ਰਸਤਾ ਵਾ, ਤੂੰ ਸੁਸਾਈਡ ਕਰ ਲੈ। ਮਤਲਬ ਕਿਸੇ ਨੂੰ ਗੁੱਸੇ ਦੇ ਵਿੱਚ, ਹਿਕਾਰਤ ਦੇ ਵਿੱਚ, ਨਫ਼ਰਤ ਦੇ ਵਿੱਚ ਇਸ ਤਰ੍ਹਾਂ ਦੇ ਸ਼ਬਦ ਕਹਿਣਾ ਕਿ ਬੈਟਰ ਆ ਕਿ ਤੂੰ ਸੁਸਾਈਡ ਕਰ ਲਵੇਂ। ਕੋਈ ਇਨਸਾਨ ਇਨਸਾਨੀ ਤੌਰ ਦੇ ਉੱਪਰ ਕਿੰਨਾ ਕੁ ਗਿਰ ਚੁੱਕਿਆ ਹੋਊਗਾ, ਇਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਆਪਣੇ ਅਖੀਰਲੇ ਮੈਸੇਜ ਦੇ ਵਿੱਚ ਅਤੁਲ ਆਪਣੇ ਉਸ ਬੱਚੇ ਦੇ ਲਈ, ਆਪਣੇ ਉਸ ਬੇਟੇ ਦੇ ਲਈ ਜਿਹਨੇ ਉਹਨਾਂ ਨੂੰ ਕਦੇ ਨਹੀਂ ਦੇਖਿਆ, ਜਿਹੜਾ ਆਪਣੇ ਪਿਤਾ ਨੂੰ ਕਦੇ ਨਹੀਂ ਦੇਖੂਗਾ ਤੇ ਪਿਤਾ ਨੇ ਵੀ ਉਹਨੂੰ ਕਦੇ ਨਹੀਂ ਦੇਖਿਆ, ਸਿਰਫ ਸਟਾਰਟਿੰਗ ਦੇ ਵਿੱਚ ਦੇਖਿਆ ਹੋਊਗਾ, ਇੱਕ ਬਹੁਤ ਹੀ ਇਮੋਸ਼ਨਲ ਮੈਸੇਜ ਛੱਡਦੇ ਆ। ਬਹੁਤ ਜ਼ਿਆਦਾ ਇਮੋਸ਼ਨਲ ਮੈਸੇਜ ਹੈਗਾ। ਮੈਂ ਇੱਥੇ ਮੈਨੂੰ ਨਹੀਂ ਲੱਗਦਾ ਕਿ ਮੈਂ ਉਹ ਤੁਹਾਨੂੰ ਸੁਣਾ ਸਕੂੰਗਾ। ਉਹ ਲਾਈਨਸ ਖੁਦ ਇੱਕ ਪਿਤਾ ਹੋਣ ਦੀ ਹੈਸੀਅਤ ਦੇ ਨਾਲ ਬਹੁਤ ਜ਼ਿਆਦਾ ਇਮੋਸ਼ਨਲ ਹੈਗੀਆਂ ਉਹ ਚੀਜ਼ਾਂ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਲਾਸਟ ਚੀਜ਼ ਦੀ, ਜਿਹੜੀਆਂ 12 ਵਿਸ਼ਿਜ਼ ਅਤੁਲ ਨੇ ਲਿਖੀਆਂ ਨੇ ਆਪਣੇ ਉਸ ਸੁਸਾਈਡ ਨੋਟ ਦੇ ਵਿੱਚ ਕਿ ਮੇਰੇ ਮਰਨ ਤੋਂ ਬਾਅਦ ਮੇਰੀਆਂ ਇਹ 12 ਵਿਸ਼ ਨੇ, ਜੇ ਇਹ ਪੂਰੀਆਂ ਹੋ ਜਾਣ ਤਾਂ। ਮੈਂ ਸਾਰੀਆਂ ਅੱਗੇ ਨਹੀਂ ਬੋਲੂੰਗਾ, ਕੋਰਟ ਦੀ ਪ੍ਰੋਸੀਡਿੰਗ ਦੇ ਨਾਲ, ਜਸਟਿਸ ਦੇ ਨਾਲ, ਇਨਸਾਫ ਦੇ ਨਾਲ ਰਿਲੇਟਡ ਨੇ, ਪਰ ਇੱਕ 12ਵੀਂ ਇਹੋ ਜਿਹੀ ਆ ਜਿਹਦੇ ਨਾਲ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। 12ਵੀਂ ਵਿਸ਼ ਦੇ ਵਿੱਚ ਅਤੁਲ ਇਹ ਕਹਿੰਦੇ ਆ ਕਿ ਜੇ ਮੈਨੂੰ ਇਨਸਾਫ ਨਹੀਂ ਮਿਲਦਾ ਤਾਂ ਆਪਣੇ ਮਾਤਾ-ਪਿਤਾ ਨੂੰ ਉਹ ਲਿਖਦੇ ਆ ਕਿ ਜਿਹੜੀਆਂ ਮੇਰੀਆਂ ਅਸਥੀਆਂ ਨੇ, ਉਹਨਾਂ ਨੂੰ ਉਸੇ ਕੋਰਟ ਦੇ ਬਾਹਰ ਕਿਸੇ ਵੀ ਗਟਰ, ਕਿਸੇ ਵੀ ਨਾਲੀ, ਕਿਸੇ ਵੀ ਗੰਦੀ ਜਗ੍ਹਾ ਦੇ ਵਿੱਚ ਤੁਸੀਂ ਵਹਾ ਦਿਓ, ਕਿਉਂਕਿ ਇਸ ਜਿਹੀ ਜ਼ਿੰਦਗੀ ਜਿਉਣ ਦਾ ਕੋਈ ਮਤਲਬ ਨਹੀਂ ਹੈਗਾ। ਇਹ ਉਹ ਕੇਸ ਆ, ਹੋ ਸਕਦਾ ਬਹੁਤ ਸਾਰੇ ਦੋਸਤ ਮੇਰੇ ਬਾਹਰ ਤੋਂ ਦੇਖ ਰਹੇ ਹੋਣ ਇਹ ਚੈਨਲ, ਇਹ ਵੀਡੀਓ ਇਸ ਟਾਈਮ ਅਮਰੀਕਾ, ਕੈਨੇਡਾ ਤੋਂ, ਸ਼ਾਇਦ ਇੰਡੀਆ ਦੇ ਵਿੱਚ ਹੋ ਰਹੇ ਆ ਇਸ ਟਾਈਮ, ਇਹਨਾਂ ਚੀਜ਼ਾਂ ਦਾ ਉਹਨਾਂ ਨਾ ਪਤਾ ਹੋਵੇ, ਪਰ ਪੂਰੇ ਇੰਡੀਅਨ ਸਮਾਜ ਨੂੰ ਇਸ ਕੇਸ ਨੇ ਹਿਲਾ ਦਿੱਤਾ। ਪਰ ਜੋ ਨਹੀਂ ਹਿੱਲੇ, ਉਹ ਹੈਗੇ ਆ ਉਹੀ ਸਰਕਾਰੀ ਬਾਬੂ। ਇਸ ਕੇਸ ਨੂੰ 2 ਦਿਨ ਹੋ ਚੁੱਕੇ ਆ, ਅਤੁਲ ਨੂੰ ਇਸ ਦੁਨੀਆ ਤੋਂ ਗਏ 2 ਦਿਨ ਹੋ ਚੁੱਕੇ ਆ। ਜਿਹੜੇ 6 ਬੰਦਿਆਂ ਦਾ ਨਾਮ ਅਤੁਲ ਆਪਣੇ ਸੁਸਾਈਡ ਨੋਟ ਵਿੱਚ ਲੈਂਦੇ ਆ, ਉਹਨਾਂ ਦੇ ਵਿੱਚੋਂ ਚਾਰਾਂ ਦੇ ਉੱਪਰ FIR ਦਰਜ ਹੋ ਚੁੱਕੀ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਹਾਲੇ ਵੀ ਉਹ ਦੋ ਸ਼ਖਸ, ਉਹਨਾਂ ਦੇ ਵਿੱਚੋਂ ਇੱਕ ਜਿਹਦਾ ਨਾਮ ਪਹਿਲੇ ਨੰਬਰ ਦੇ ਉੱਪਰ ਰੱਖਿਆ ਗਿਆ, ਰੀਤਾ ਕੌਸ਼ਕ ਨਾਮ ਦੇ ਉਹ ਜੱਜ, ਉਹਨਾਂ ਨੂੰ ਪੁਲਿਸ ਨੇ ਹੱਥ ਵੀ ਨਹੀਂ ਲਾਇਆ, ਕਿਉਂਕਿ ਉਹ ਇੱਕ ਸਰਕਾਰੀ ਮੁਲਾਜ਼ਮ ਆ, ਸਰਕਾਰੀ ਤੰਤਰ ਦਾ ਹਿੱਸਾ। ਉਹ ਲੋਕ ਜਿਹੜੇ ਜਦੋਂ ਦਾ ਭਾਰਤ ਆਜ਼ਾਦ ਹੋਇਆ ਉਦੋਂ ਤੋਂ ਲੁੱਟਣ ਦੇ ਵਿੱਚ ਲੱਗੇ ਹੋਏ ਆ, ਤੇ ਨਾਲ ਹੀ ਉਹ ਸਰਕਾਰੀ ਇੱਕ ਛੋਟੇ ਰੈਂਕ ਦਾ ਬਾਬੂ ਮਾਧਵ, ਇਹਨਾਂ ਦੋਨਾਂ ਦੇ ਅਗੇਂਸਟ ਹਾਲੇ ਵੀ ਕੋਈ ਐਕਸ਼ਨ ਨਹੀਂ ਹੋਇਆ। ਤਾਂ ਸ਼ਾਇਦ ਮੈਨੂੰ ਇਹ ਲੱਗ ਰਿਹਾ ਕਿ ਅਤੁਲ ਦੀ ਜਿਹੜੀ ਅਖੀਰਲੀ ਉਹ ਵਿਸ਼ ਹੈਗੀ ਆ 12ਵੀਂ, ਜਿਹੜਾ ਕਿ ਉਹਨਾਂ ਨੇ ਕਿਆਸ ਵੀ ਲਾਇਆ ਸੀਗਾ ਕਿ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਨੇ ਉਹਨਾਂ ਨੂੰ ਇੱਕ ਉਸੇ ਕੋਰਟ ਦੇ ਬਾਹਰ ਗਟਰ ਦੇ ਵਿੱਚ ਵਹਾ ਦੇਣਾ ਚਾਹੀਦਾ, ਤੇ ਸ਼ਾਇਦ ਮੇਰੇ ਖਿਆਲ ਦੇ ਵਿੱਚ ਇਹੀ ਰਸਤਾ ਬਚੂਗਾ ਅਤੁਲ ਦੇ ਮਾਂ-ਬਾਪ ਦੇ ਕੋਲੇ। ਆਪਣੇ ਇੱਕ ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ ਬੇਟੇ ਦੀ ਜ਼ਿੰਦਗੀ ਦਾ ਇਸ ਤਰ੍ਹਾਂ ਦੇ ਨਾਲ ਹੀ ਉਹਨਾਂ ਦਾ ਅੰਤ ਹੋਇਆ। ਇਸ ਤਰ੍ਹਾਂ ਦੀ ਕਹਾਣੀ ਸੀਗੀ ਜੀ ਅਤੁਲ ਦੀ। ਇਹ ਕਹਾਣੀ ਸਿਰਫ ਅਤੁਲ ਦੀ ਨਹੀਂ ਹੈ, ਇੱਥੇ ਇਸ ਸਮਾਜ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਅਤੁਲ ਹੈਗੇ ਆ, ਕਿੰਨੇ ਕੁ ਚਲੇ ਗਏ, ਕਿੰਨੇ ਕੁ ਅੱਜ ਇਸ ਟਾਈਮ ਦੇ ਉੱਪਰ ਇਸ ਤਰ੍ਹਾਂ ਦੀ ਹੀ ਜ਼ਿੰਦਗੀ ਜਿਉ ਰਹੇ ਆ, ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠ ਕੇ ਚੱਕਰ ਕੱਟ-ਕੱਟ ਕੇ, ਤੇ ਕਿੰਨੇ ਅੱਗੇ ਆਉਣਗੇ। ਪਰ ਇਹਦੇ ਨਾਲ ਹੀ ਅਤੁਲ ਦੀ ਕਹਾਣੀ ਤੇ ਜ਼ਿੰਦਗੀ ਖਤਮ ਹੋ ਗਈ। ਨਾਲ ਹੀ ਖਤਮ ਹੁੰਦਾ ਮੇਰਾ ਇਹ ਵੀਡੀਓ। ਤੁਸੀਂ ਜੋ ਵੀ ਸੋਚਦੇ ਹੋ ਇਸ ਕਹਾਣੀ ਬਾਰੇ, ਜੋ ਵੀ ਤੁਹਾਡੇ ਵਿਊ ਨੇ, ਜੋ ਤੁਹਾਨੂੰ ਲੱਗ ਰਿਹਾ ਕਿਸੇ ਵੀ ਐਂਗਲ ਤੋਂ, ਤੁਸੀਂ ਉਹ ਕਮੈਂਟਸ ਦੇ ਵਿੱਚ ਲਿਖ ਕੇ ਜ਼ਰੂਰ ਭੇਜਿਓ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।